ਮਿੱਤਰੋ, ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ ਦੋ ਟਰੈਕਟਰ ਲੈ ਕੇ ਆਏ ਆ ਜੀ, ਇੱਕ ਮਹਿੰਦਰਾ 265 DI, ਇੱਕ ਫੋਰਡ 3600। ਵੀਡੀਓ ਨੂੰ ਕਰ ਦਿਓ ਸ਼ੇਅਰ, ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂ ਬਾਈ, ਕੀ ਹਾਲ ਆ?
ਵਧੀਆ ਬਾਈ, ਤੁਸੀਂ ਦੱਸੋ?
ਠੀਕ ਠਾਕ।
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਜਿਹੜਾ 265 DI, ਇਹ ਮਾਡਲ ਕਿਹੜਾ ਬਾਈ?
ਇਹ 2001 ਮਾਡਲ ਹੈ ਜੀ।
2001 ਮਾਡਲ ਆ, ਨੰਬਰ 50 ਵਾ।
ਨੰਬਰ ਪੰਜਾਬ PB 47 ਜੀਰੇ ਦਾ ਜੀ।
ਠੀਕ ਹੈ ਜੀ, PB 47 ਜੀਰੇ ਦਾ ਨੰਬਰ ਆ। ਗੱਲ ਕਰੀਏ ਟਰੈਕਟਰ ਦੇ ਬਈ ਟਾਇਰਾਂ ਦੀ।
ਟਾਇਰ ਬਾਈ ਮੂਹਰਲੇ ਹੈਗੇ 70 ਪੈਸੇ, ਮਗਰਲੇ ਹੈਗੇ 75 ਤੋਂ 80 ਪੈਸੇ, JK company ਦੇ।
ਜੇ ਕਿ ਕੰਪਨੀ ਦੇ ਟਾਇਰ ਆ।
ਹਾਂ, ਚਾਰੇ ਕੰਪਨੀ ਦੇ ਟਾਇਰ ਆ ਬਾਈ। ਮੂਹਰਲੇ MRF ਦੇ, ਮਗਰਲੇ JK ਦੇ ਆ ਜੀ।
ਠੀਕ ਆ ਗੱਲ। ਠੀਕ ਆ, ਗੱਲ ਕਰੀਏ ਭੂਮੀ ਪੁੱਤਰ ਮਾਡਲ ਆ ਤੇ ਰੰਗ ਪੇਂਟ ਦੀ ਗੱਲ ਕਰੀਏ।
ਬਈ ਰੰਗ ਪੇਂਟ ਦਾ ਰੀਜਨਲ ਆ ਤੇਰੇ ਸਾਹਮਣੇ ਸਾਰਾ।
ਸਾਰਾ ਟਰੈਕਟਰ ਰੀਜਨਲ ਆ, ਤੁਹਾਡੀ ਫੁੱਲ ਗਾਰੰਟੀ ਆ।
ਹਾਂ, ਆਪਣੀ ਗਾਰੰਟੀ ਹੈ ਜੀ ਵੀਰੇ।
ਅਗਲਾ ਵਾਹ ਕੇ ਚਲਾ ਕੇ ਲਿਆਵੇ ਇੰਜਨ ਗੇਅਰ ਦਾ।
ਵਾਹ ਕੇ ਚਲਾ ਕੇ ਸੌਦਾ ਕਰ ਲਿਆ ਆਪਣੇ ਨਾਲ।
ਠੀਕ ਆ, ਚਲਾ ਕੇ ਵਾਹ ਕੇ ਫੇਰ ਸੌਦਾ ਕਰ ਸਕਦੇ ਆ। ਪਲੇਟਾਂ ਪਲੂਟਾਂ ਸਾਰੀਆਂ ਨਾਲ ਦੀਆਂ।
ਪਲੇਟਾਂ ਪਲੂਟਾਂ ਸਾਰੀਆਂ ਨਾਲ ਦੀਆਂ ਬਾਈ ਹਜੇ।
ਬੈਟਰੀ ਬਈ?
ਬੈਟਰੀ ਵੀ ਓਕੇ ਆ, ਵਧੀਆ ਸੈਲਫ ਚੱਕਦੀ ਬਈ, ਪੀਲੇ ਰਮਾਲ ਆ, ਭੂਮੀ ਪੁੱਤਰ ਮਾਡਲ ਆ ਜੀ।
ਠੀਕ ਆ, ਠੀਕ ਆ।
ਸਮਾਨ ਸਾਰਾ ਪੂਰਾ ਇਹ ਮੋਟਰ ਸਾਰਾ ਪੂਰਾ, ਨਵੀਂ ਛਤਰੀ ਲਾਈ ਵੀਰੇ।
ਸਮਾਨ ਟਰੈਕਟਰ ਨਾਲ ਪੂਰਾ, ਡੰਡਾ ਫੱਟੀ ਛਤਰੀ ਹਨਾ। ਠੀਕ ਆ, ਨਵੀਂ ਛਤਰੀ ਲੱਗੀ ਆ, ਸਾਰਾ ਸਮਾਨ ਪੂਰਾ ਮਿਲੂਗਾ।
ਹਜੇ ਤਾਂ ਟਰੈਕਟਰ ਨਾਲ ਦੀ ਸੈਲਫ ਆ ਵੀਰੇ।
ਨਾਲ ਦੀ ਸੈਲਫ ਆ।
ਆ ਇੱਧਰਲੀ ਵਾਰ ਘੁਮਾ ਕੇ ਵਿਖਾ ਦੇ ਭਾਵੇਂ, ਨਾਲ ਦੀ ਸੈਲਫ ਆ ਵੀਰੇ, ਚੈੱਕ ਕਰਾ ਦੇ।
ਠੀਕ ਆ ਬਈ, ਨਾਲ ਦੀ ਸੈਲਫ ਆ, ਇੰਜਨ ਗੇਅਰ ਦਾ ਪੂਰਾ ਚੰਗਾ, ਵਾਹ ਕੇ ਚਲਾ ਕੇ ਫੇਰ ਸੌਦਾ ਕਰ ਸਕਦੇ ਆ।
ਹਾਂਜੀ ਹਾਂਜੀ ਹਾਂ।
ਹੁਣ ਗੱਲ ਕਰਦੇ ਆ ਆਪਾਂ ਇਹ ਟਰੈਕਟਰ ਦੀ ਡਿਮਾਂਡ ਕਿੰਨੀ ਆ।
2,35,000 ਮੰਗਦੇ ਵੀਰੇ।
2,35,000 ਇਸ ਟਰੈਕਟਰ ਦੀ ਡਿਮਾਂਡ ਆ, ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ
2,20,000 ਰੁਪਏ ਦੇ ਦਾਂਗੇ ਵੀਰੇ ਲਾਸਟ।
15,000 ਦਾ ਮਾਨਤਾਨ ਕਰ ਦਿਓਗੇ।
15,000 ਦਾ ਮਾਨਤਾਨ ਕਰ ਦਾਂਗੇ ਆਪਾਂ।
2,20,000 ਦਾ ਦੇ ਦਿਓਗੇ ਹੈਂ।
ਹਾਂ,
ਤੇ ਜਿਹੜਾ ਆ ਗਿਆ ਫੋਰਡ 3600, ਇਹ ਮਾਡਲ ਕਿਹੜਾ?
ਇਹ 1991 ਮਾਡਲ ਆ ਵੀਰੇ ਵੀ, ਪੰਜਾਬ ਨੰਬਰ ਆ, PB 10 ਲੁਧਿਆਣੇ ਦਾ ਜੀ।
1991 ਮਾਡਲ ਆ, ਪੰਜਾਬ ਨੰਬਰ ਆ। ਠੀਕ ਆ, PB 10 ਲੁਧਿਆਣੇ ਦਾ ਨੰਬਰ ਆ। ਗੱਲ ਕਰੀਏ ਟਾਇਰਾਂ ਦੀ।
ਬਈ ਮੂਹਰਲੇ MRF company ਦੇ ਟਾਇਰ ਆ 70 75 ਪੈਸੇ, ਮਗਰਲੇ ਵੀਰੇ ਇੰਨੇ ਕੁ ਟਾਇਰ ਮਗਰਲੇ ਆ 70 ਰੁਪਏ।
ਠੀਕ ਆ, ਮਗਰਲੇ ਚਾਰੇ ਟਾਇਰ 70 ਪੈਸੇ ਆ ਨਾ।
ਹਾਂ, ਪੋਲੋ ਕੰਪਨੀ ਦੇ ਮਗਰਲੇ।
ਤੇ ਆ ਜਿਹੜਾ ਰੰਗ ਪੇਂਟ ਆ ਟਰੈਕਟਰ ਦਾ, ਸਾਰਾ ਟਰੈਕਟਰ ਰੀਜਨਲ ਆ।
ਇਹ ਰੰਗ ਪੇਂਟ ਰੀਜਨਲ ਆ ਵੀਰੇ ਸਾਰਾ A to Z। ਹਾਂ,
ਠੀਕ ਆ, ਸਾਰਾ ਟਰੈਕਟਰ ਰੀਜਨਲ ਆ ਤੇ ਪੰਜਾਬ ਨੰਬਰ ਆ।
ਪੰਜਾਬ ਨੰਬਰ, ਇੰਜਨ ਗੇਅਰ ਦਾ ਵਾਹ ਕੇ ਸੌਦਾ ਕਰਨ 11 ਹਲਾਂ ਤੇ
11 ਹਲਾਂ ਤੇ ਪਹਿਲਾਂ ਵਾਹ ਲੈਣ ਸੌਦਾ ਫੇਰ ਕਰ ਲੈਣਾ।
ਫੇਰ ਸੌਦਾ ਕਰ ਲੈਣ।
ਠੀਕ ਆ, ਇੰਜਨ ਗੇਅਰ ਦਾ ਪੂਰਾ ਚੰਗਾ, ਵਾਹ ਕੇ ਚਲਾ ਕੇ ਲਿਆ ਸਕਦੇ ਹੋ।
ਕਿਤੋਂ ਲੀਕ ਨਹੀਂ ਵੀਰੇ, ਸਾਰਾ ਸੁੱਕਾ ਟਰੈਕਟਰ ਆ, ਸਾਰਾ ਸੁੱਕਾ ਟਰੈਕਟਰ, ਕਿਤੋਂ ਲੀਕ ਨਹੀਂ।
ਸੁੱਕਾ ਟਰੈਕਟਰ ਆ, ਕਿਤੋਂ ਲੀਕ ਨਹੀਂਗਾ, ਸਾਰਾ ਰੀਜਨਲ ਆ।
ਹਾਂ ਹਾਂ, ਡੰਡਾ ਫੱਟੀ ਨਾਲ ਆ ਵੀਰੇ।
ਡੰਡਾ ਫੱਟੀ ਛਤਰੀ ਸਾਰਾ ਸਮਾਨ ਪੂਰਾ।
ਹਾਂ
ਜੇ ਕਿਸੇ ਨੇ ਤਿਆਰ ਵੀ ਕਰਾਉਣਾ ਜਾਂ ਬਾਹਰ ਵੀ ਲਿਆਣਾ ਤਾਂ ਸਾਰਾ ਰੀਜਨਲ ਆ।
ਹਾਂਜੀ, ਸਾਰਾ ਰੀਜਨਲ A to Z।
ਠੀਕ ਆ, ਸਾਰਾ ਟਰੈਕਟਰ ਰੀਜਨਲ ਆ, ਫੁੱਲ ਗਾਰੰਟੀ ਆ, ਇੰਜਨ ਗੇਅਰ ਦਾ ਵਾਹ ਕੇ ਚਲਾ ਕੇ ਲਿਆ ਸਕਦੇ ਹੋ।
ਹਾਂ,
ਗੱਲ ਕਰੀਏ ਹੁਣ ਇਹ ਟਰੈਕਟਰ ਦੀ ਡਿਮਾਂਡ ਕਿੰਨੀ ਆ?
1,65,000 ਮੰਗਦੇ ਵੀਰੇ।
1.65 ਡਿਮਾਂਡ ਆ, ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ
ਮੌਕੇ ਤੇ ਵੀਰੇ 1.5 ਲੱਖ ਰੁਪਏ ਦੇ ਦਾਂਗੇ।
15,000 ਹੀ ਇਹ 'ਚ ਛੱਡ ਦਿਓਗੇ।
15,000 ਦੇ
ਠੀਕ ਆ, 1.5 ਲੱਖ ਚੋਂ ਨਹੀਂ ਕਰਦੇ।
ਮੌਕੇ ਤੇ ਕਰ ਦਾਂਗੇ, ਤੇਰੀ ਵੀਡੀਓ ਤੇ ਮਾਨਤਾਨ ਕਰ ਦਾਂਗੇ।
ਠੀਕ ਆ, ਇਹ ਦੋਵੇਂ ਟਰੈਕਟਰ ਕਿਹੜੇ ਪਿੰਡ ਵਿਕਾਊ ਆ?
ਇਹ ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, 83608 23083।
ਜ਼ਿਲ੍ਹਾ, ਨੰਬਰ ਬੋਲ ਦੇ। ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨਤਾਨ ਕਰਨਾ ਬਾਈ।
ਮੈਂ ਕਿਹਾ ਬੇਫਿਕਰ ਹੋਇਆ ਬਈ।
ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।